ਕਿ ਮਨਿੰਦਰਜੀਤ ਨੂੰ ਚੁੱਪ ਕਰਾਉਣ ਲਈ, ਉਹਨੂੰ ਉਲਝਾਉਣ ਲਈ ਜਾਣ ਕੇ ਇੱਕ ਇਸ ਤਰ੍ਹਾਂ ਦਾ ਪਰਚਾ ਕੀਤਾ ਜਿਹਦਾ ਸਿਰ ਨਹੀਂ ਪੈਰ ਨਹੀਂ ਹੈਗਾ। ਇਹੋ ਜਿਹੀਆਂ ਪਰਚੀਆਂ ਜਿਹੜੀਆਂ ਉਹ ਪੱਤਰਕਾਰਾਂ ਤੇ ਪਹਿਲਾਂ ਵੀ ਦਰਜ ਹੁੰਦੀਆਂ ਆਈਆਂ, ਅੱਗੇ ਵੀ ਹੁੰਦੀਆਂ ਰਹਿਣਗੀਆਂ, ਪਰ ਇਸ ਦਾ ਜਿਹੜਾ ਸਿੱਟਾ ਹੈਗਾ ਉਹ ਸਰਕਾਰ ਨੂੰ ਤੇ ਐਮਐਲਏ ਨੂੰ ਭੁਗਤਣਾ ਪਊਗਾ। ਸਿੱਧੂ ਬਲਕਾਰ ਨੇ ਜਿਹੜਾ ਕੀਤਾ ਹੈਗਾ ਉਹ ਆਪਦੇ ਗੁਨਾਹ ਤੇ ਆਪਦੀ ਕਰਤੂਤ ਛੁਪਾਉਣ ਲਈ ਇੱਕ ਸੱਚੇ ਸੁੱਚੇ ਪੱਤਰਕਾਰ ਤੇ ਝੂਠਾ ਪਰਚਾ ਦਰਜ ਕੀਤਾ। ਇਹ ਬਲਕਾਰ ਸਿੱਧੂ ਦੇ ਨਾਲ ਨਾਲ ਜਿਹੜਾ ਹੈਗਾ ਸਰਕਾਰ ਨੂੰ ਇਹ ਪਰਚਾ ਮਹਿੰਗਾ ਪਊਗਾ। ਜਿਨ੍ਹਾਂ ਨੇ ਤੁਹਾਨੂੰ ਐਮਐਲਏ ਬਣਾਇਆ, ਜਿਹੜੇ ਪਾਰਟੀ ਦੇ ਵਰਕਰ ਆ, ਜਿਨ੍ਹਾਂ ਕਰਕੇ ਤੁਸੀਂ ਕੁਰਸੀ ਤੇ ਬੈਠੇ ਆ, ਜਿਹਦੇ ਕਰਕੇ ਤੁਹਾਨੂੰ ਸੱਤਾ ਆਈ ਆ, ਤੁਸੀਂ ਉਹਨਾਂ ਦੋਸਤਾਂ ਦੀਆਂ ਪਤਨੀਆਂ ਬਾਰੇ ਕਿੰਨੀ ਇੱਜ਼ਤ ਕਰਦੇ ਹੋ, ਇਹ ਇਸ ਗੱਲ ਤੋਂ ਪਤਾ ਲੱਗਦਾ। ਪਹਿਲੀ ਗੱਲ ਤਾਂ ਇਹੋ ਜਿਹੇ ਬੰਦੇ ਨੂੰ ਮਤਲਬ ਜਿਹੜਾ ਵਿਧਾਇਕ ਬਣਾ ਕੇ ਮੈਨੂੰ ਲੱਗਦਾ ਲੋਕ ਖੁਸ਼ ਨਹੀਂ ਹੋਣਗੇ। ਪਰਚੇ ਦਰਜ ਹੋ ਗਏ, ਕੋਈ ਗੱਲ ਨਹੀਂ, ਦੇਸ਼ ਦੇ ਕਾਨੂੰਨ ਮੁਤਾਬਕ ਪਰਚਾ ਦਰਜ ਹੋਇਆ, ਦੇਸ਼ ਦੇ ਕਾਨੂੰਨ ਮੁਤਾਬਕ ਰੱਦ ਵੀ ਹੋਊਗਾ, ਔਰ ਜਿਨ੍ਹਾਂ ਨੇ ਦਰਜ ਕਰਵਾਇਆ ਉਹੀ ਰੱਦ ਕਰਾਉਣਗੇ। ਤੇ ਮੈਂ ਤੁਹਾਨੂੰ ਚੀਕਾਂ ਮਾਰਦੇ ਵਿਖਾ ਦੂੰਗਾ। ਇਹਨਾਂ ਨੇ ਬਲਕਾਰ ਸਿੱਧੂ ਦਾ ਫੋਨ ਕਬਜ਼ੇ 'ਚ ਨਹੀਂ ਲਿਆ। ਮੇਰੀ ਬੇਨਤੀ ਕਿ ਹੁਣੇ ਉਹਦਾ ਫੋਨ ਕਬਜ਼ੇ 'ਚ ਲੈਣ, ਫਿਰ ਪਤਾ ਲੱਗੂਗਾ ਕੌਣ ਕੀ ਬੋਲਿਆ ਹੈਗਾ। ਬਲਕਾਰ ਸਿੱਧੂ ਦਾ ਫੋਨ ਵੀ ਬੰਦ ਹੋਊਗਾ, ਤੁਸੀਂ ਫੋਨ ਕਰਕੇ ਵੇਖ ਲਓ, ਉਹ ਹੁਣ ਆਪਦਾ ਸੈੱਟ ਬਦਲੂਗਾ। ਮਨਿੰਦਰਜੀਤ ਜਿਹੜਾ ਹੈਗਾ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਤਿਆਰ ਆ। ਜੇ ਕੋਈ ਆਫੀਸਰ, ਜੇ ਕੋਈ ਪੁਲਿਸ ਚਾਹੁੰਦੀ ਆ ਤਾਂ ਸਾਨੂੰ ਰਾਤ ਗਿਆਰਾਂ ਵਜੇ ਦਾ ਪਰਚਾ ਦਰਜ ਹੋਇਆ, ਸਾਨੂੰ ਬੁਲਾਓ, ਅਸੀਂ ਕਿੱਥੇ ਆਉਣਾ।
ਜਸ ਬਾਈ, ਮੈਂ ਇਹੀ ਸਵਾਲ ਕਰਨਾ ਚਾਹੁੰਦਾ ਸੀ ਕਿ ਰਾਤ ਸਵਾ ਗਿਆਰਾਂ ਵਜੇ ਦਾ ਪਰਚਾ ਦਰਜ ਹੁੰਦਾ, ਪਰ ਅੱਜ ਦੀ ਵੀ ਜੇ ਗੱਲ ਕਰੀਏ, ਮਤਲਬ ਸ਼ਾਇਦ ਬਾਰਾਂ ਵਜੇ ਤੋਂ ਬਾਅਦ ਸਾਨੂੰ ਵੀ ਪਤਾ ਲੱਗਦਾ, ਤੁਹਾਨੂੰ ਵੀ ਸ਼ਾਇਦ ਬਾਰਾਂ ਇੱਕ ਵਜੇ ਤੋਂ ਬਾਅਦ ਪਤਾ ਲੱਗਦਾ। ਇਹ ਇੰਨਾ ਸਮਾਂ ਲੁਕਾਇਆ ਜਾਣਾ, ਛੁਪਾਇਆ ਜਾਣਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਸਰ ਤੁਹਾਡੇ ਵਿੱਚ ਦਹਿਸ਼ਤ ਪੈਦਾ ਕਰਨੀ ਹੈ। ਸਰਕਾਰ ਨੇ ਸਿਰੇ ਦੀ ਨਲਾਇਕੀ ਕੀਤੀ ਹੈ, ਕੋਈ ਲੀਗਲ ਓਪੀਨੀਅਨ ਨਹੀਂ ਲਿਆ, ਕਿਉਂਕਿ ਜਿਹੜਾ ਸਾਈਬਰ ਕ੍ਰਾਈਮ ਹੈਗਾ ਉਹਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਵੀਡੀਓ ਫੋਰਜ ਕੀਤੀ ਹੈ, ਆਡੀਓ ਫੋਰਜ ਕੀਤੀ ਹੈ, ਕਿਹਨੇ ਕੀਤੀ, ਕਿਵੇਂ ਕੀਤੀ ਹੈ, ਕਿਹੜੀ ਗੱਲ ਫੋਰਜ ਕੀਤੀ ਹੈ, ਕਿਹੜੀ ਗੱਲ ਫੋਰਜ ਕੀਤੀ ਹੈ, ਜਾਂ ਉਹ ਦੱਸੇ ਕਿ ਆਹ ਗੱਲ ਤਾਂ ਮੈਂ ਬੋਲੀ ਨਹੀਂ। ਸਪੋਜ਼ ਕਰੋ ਮੈਂ ਸੌ ਗੱਲ ਕਰ ਰਿਹਾ, ਮੈਂ ਕਹਿੰਦਾ ਯਾਰ ਅੱਠ ਗੱਲਾਂ ਤਾਂ ਮੇਰੀਆਂ ਹੈਗੀਆਂ, ਆਹ ਬਾਰਾਂ ਗੱਲਾਂ ਤੁਸੀਂ ਜਿਹੜੀਆਂ ਹੈਗੀਆਂ ਗਲਤ ਪਾਈਆਂ, ਬਿਲਕੁਲ ਐਫ ਆਈ ਆਰ ਦੇ ਵਿੱਚ ਇਹ ਦਰਜ ਨਹੀਂ ਹੈਗਾ। ਜਿਹੜਾ ਬੀ ਐਨ ਐਸ ਬਣਿਆ ਉਹਦੇ 'ਚ ਜਿਹੜਾ ਇਹਨਾਂ ਨੇ ਤਿੰਨ ਸੌ ਛੱਤੀ ਲਾਇਆ, I think ਇਹ ਪੰਜਾਬ ਦਾ ਫਸਟ ਕੇਸ ਹੈ। ਤਿੰਨ ਸੌ ਛੱਤੀ ਜਿਹੜੀ ਲਾਈ ਗਈ ਹੈ, ਮੇਰੇ ਹਿਸਾਬ ਨਾਲ ਘੱਟੋ ਘੱਟ ਬਠਿੰਡੇ ਤੇ ਜਿਹੜੇ ਤਾਂ ਇਹ ਪਹਿਲਾ ਕੇਸ ਹੈ।
Lok Awaz Tv ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਦੇ ਉੱਪਰ ਬੀਤੇ ਕੱਲ ਪਰਚਾ ਜਿਹੜਾ ਆ ਉਹ ਦਰਜ ਹੁੰਦਾ ਆ। ਅਸਲ ਦੇ ਵਿੱਚ ਮਸਲਾ ਕੀ ਆ? ਮਸਲਾ ਇਹ ਸੀ ਕਿ ਲੋਕ ਆਵਾਜ਼ ਟੀਵੀ ਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਆਡੀਓ ਜਿਹੜੀ ਆ ਉਹ ਚੱਲਦੀ ਹੈ, ਜਿਸ ਦੇ ਵਿੱਚ ਮੌਜੂਦਾ ਐਮਐਲਏ ਬਲਕਾਰ ਸਿੱਧੂ ਜਿਹੜੇ ਨੇ ਜਿਸ ਸ਼ਬਦਾਵਲੀ ਸ਼ਬਦਾਵਲੀ ਦੇ ਨਾਲ ਗੱਲਬਾਤ ਕਰਦੇ ਨੇ, ਅਸੀਂ ਇਸ ਵੇਲੇ ਕੈਮਰੇ ਤੇ ਵੀ ਨਹੀਂ ਬੋਲ ਸਕਦੇ, ਤੇ ਉਹ ਰਿਕਾਰਡਿੰਗ ਜਿਹੜੀ ਹੈਗੀ ਆ ਲੋਕ ਆਵਾਜ਼ ਟੀਵੀ ਦੇ ਉੱਪਰ ਚੱਲਦੀ ਹੈ, ਤੇ ਜਿਸ ਤੋਂ ਬਾਅਦ ਪਰਚਾ ਦਰਜ ਹੁੰਦਾ ਆ ਮਨਿੰਦਰਜੀਤ ਸਿੱਧੂ ਦੇ ਉੱਪਰ। ਬਲਕਾਰ ਸਿੱਧੂ ਦੇ ਇੱਕ ਜਿਹੜੇ ਨੇ ਵਰਕਰ ਦੇ ਵੱਲੋਂ ਇਹ ਪਰਚਾ ਜਿਹੜਾ ਕਰਵਾਇਆ ਜਾਂਦਾ। ਮੇਰੇ ਨਾਲ ਪੱਤਰਕਾਰ ਬਾਈ ਜੱਸ ਹੋਣਗੇ, ਗੱਲਬਾਤ ਕਰਾਂਗੇ, ਗੁੰਝਲ ਸਮਝਾਂਗੇ ਇਸ ਪਰਚੇ ਦੀ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਈ ਸਰ।
ਬਾਈ ਜੀ, ਬੀਤੇ ਕੱਲ ਪਰਚਾ ਦਰਜ ਹੁੰਦਾ, ਹਾਲਾਂਕਿ ਆਪਣੇ ਕੋਲੇ ਅੱਜ ਪਹੁੰਚਦਾ ਆ। ਪਹਿਲਾਂ ਤਾਂ ਇਹ ਗੁੰਝਲ ਨੂੰ ਜ਼ਰੂਰ ਸਮਝਾਇਓ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ?
ਵੇਖੋ ਸਰ, ਮੈਂ ਇਹਦੇ 'ਚ ਤੁਹਾਨੂੰ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਕਿ ਰਾਤ ਸਵਾ ਗਿਆਰਾਂ ਵਜੇ ਇਹ ਪਰਚਾ ਦਰਜ ਹੋਇਆ, ਐਮਐਲਏ ਦੇ ਪੀਏ ਦੀ ਸ਼ਿਕਾਇਤ ਦੇ ਆਧਾਰ ਤੇ ਹੋਇਆ। ਔਰ ਜੇ ਉਹ ਪਰਚਾ, ਜੇ ਤੁਸੀਂ ਕਹਾਣੀ ਪੜ੍ਹਦੇ ਹੋ ਤਾਂ ਇਨ ਫੈਕਟ ਉਹ ਬਲਕਾਰ ਸਿੱਧੂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ। ਇਹ ਗੱਲ ਤਾਂ ਬਿਲਕੁਲ ਸੱਚ ਹੈਗੀ ਆ ਕਿ ਇਹ ਜਿਹੜੀ ਆਡੀਓ ਚੱਲੀ ਹੈਗੀ ਆ, ਇਹ ਬਲਕਾਰ ਸਿੱਧੂ ਦੀ ਗੱਲ ਇੱਕ ਬੰਦੇ ਨਾਲ ਹੋ ਰਹੀ ਹੈਗੀ ਆ ਔਰ ਉਸ ਗੱਲ ਦੇ ਵਿੱਚ ਮਨਿੰਦਰਜੀਤ ਨੇ ਕੋਈ ਛੇੜਛਾੜ ਨਹੀਂ ਕੀਤੀ, ਹੂਬਹੂ ਉਹ ਚੱਲੀ ਹੈਗੀ ਆ।
ਜੀ,
ਜਿਸ ਤਰ੍ਹਾਂ ਦੇ ਉਹ ਘਟੀਆ ਸ਼ਬਦ ਵਰਤ ਰਿਹਾ ਹੈਗਾ, ਆਪਾਂ ਦੁਸ਼ਮਣ ਲਈ ਵੀ ਨਹੀਂ ਵਰਤਦੇ, ਉਹ ਆਪਦੇ ਪਾਰਟੀ ਦੇ ਵਰਕਰਾਂ ਲਈ ਵਰਤ ਰਿਹਾ ਹੈਗਾ। ਔਰ ਇੱਕ ਸ਼ਬਦ ਇੱਕ ਵਾਰੀ ਨਹੀਂ, ਉਹ ਵਾਰ-ਵਾਰ ਉਹ
ਵੱਡੀ ਗੱਲ ਔਰਤ ਸ਼ਬਦ ਔਰਤਾਂ ਦੇ ਲਈ ਵਰਤੇ ਜਾ ਰਹੇ ਨੇ।
ਔਰਤ ਔਰ ਤੁਹਾਡੀ ਤੁਸੀਂ ਆਪਦੇ ਦੋਸਤ ਦੀ ਪਤਨੀ ਬਾਰੇ ਉਹ ਸ਼ਬਦ ਵਰਤ ਰਹੇ ਹੈਗੇ ਹੋ।
ਬਿਲਕੁਲ।
ਆਮ ਤੌਰ ਤੇ ਆਪਾਂ ਕਿਸੇ ਬਗਾਨੇ ਬਾਰੇ ਉਹੋ ਜਿਹੀ ਗੱਲ ਨਹੀਂ ਕਰਦੇ। ਜਿਨ੍ਹਾਂ ਨੇ ਤੁਹਾਨੂੰ ਐਮਐਲਏ ਬਣਾਇਆ, ਜਿਹੜੇ ਪਾਰਟੀ ਦੇ ਵਰਕਰ ਆ, ਜਿਨ੍ਹਾਂ ਕਰਕੇ ਤੁਸੀਂ ਕੁਰਸੀ ਤੇ ਬੈਠੇ ਆ, ਜਿਹਦੇ ਕਰਕੇ ਤੁਹਾਨੂੰ ਸੱਤਾ ਆਈ ਆ, ਤੁਸੀਂ ਉਹਨਾਂ ਦੋਸਤਾਂ ਦੀਆਂ ਪਤਨੀਆਂ ਬਾਰੇ ਕਿੰਨੀ ਇੱਜ਼ਤ ਕਰਦੇ ਹੋ, ਇਹ ਇਸ ਗੱਲ ਤੋਂ ਪਤਾ ਲੱਗਦਾ। ਪਹਿਲੀ ਗੱਲ ਤਾਂ ਇਹੋ ਜਿਹੇ ਬੰਦੇ ਨੂੰ ਮਤਲਬ ਜਿਹੜਾ ਵਿਧਾਇਕ ਬਣਾ ਕੇ ਮੈਨੂੰ ਲੱਗਦਾ ਲੋਕ ਖੁਸ਼ ਨਹੀਂ ਹੋਣਗੇ। ਤੁਸੀਂ ਐਫ ਆਈ ਆਰ ਪੜੋ, ਇਹ ਦੱਸੇ ਵੀ ਕਿਹੜਾ ਸ਼ਬਦ, ਕਿਹੜੀ ਗੱਲ ਜਿਹੜੀ ਮਨਿੰਦਰ ਨੇ ਆਡਿਟ ਕਰਕੇ ਉਹਦੇ ਮੂੰਹ 'ਚ ਬੋਲੀ ਗਈ ਹੋਵੇ।
ਹੂੰ
ਫੋਰਜ ਕਰਨਾ, ਕਿਸੇ ਚੀਜ਼ ਨੂੰ ਜਾਲੀ ਬਣਾਉਣਾ ਤੇ ਆਡਿਟ ਕਰਨਾ ਦੋ ਫਰਕ ਹੈਗੇ ਕਿ ਮੈਂ ਗੱਲ ਵੱਖੋ ਵੱਖ ਗੱਲਾਂ।
ਵੱਖੋ ਵੱਖ ਗੱਲਾਂ ਤੋਂ
ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਨੂੰ ਖੰਘ ਆ ਗਈ ਆ ਜਾਂ ਮੈਂ ਮਤਲਬ ਕੋਈ ਸ਼ਬਦ ਦੋ ਵਾਰੀ ਬੋਲ ਗਿਆ, ਤੁਸੀਂ ਉਹ ਕੱਟ ਦਿਓਗੇ। ਮੈਂ ਇੱਕ ਘੰਟਾ ਬੋਲੀ ਜਾਂਦਾ, ਤੁਸੀਂ ਉਹਨੂੰ ਅੱਠ ਮਿੰਟ ਦੀ ਬਣਾਉਣਾ ਹੈਗਾ। ਇਹ ਆਡਿਟ ਐਡਿਟ ਆ, ਇਹ ਕਾਨੂੰਨੀ ਤੌਰ ਤੇ ਪ੍ਰੋਫੈਸ਼ਨਲ ਤੌਰ ਤੇ ਜ਼ਰੂਰੀ ਆ, ਇਹ ਕੋਈ ਅਪਰਾਧ ਨਹੀਂ ਹੈਗਾ। ਅਸੀਂ ਲਿਖਦੇ ਹਾਂ ਪਹਿਲਾਂ ਹੱਥ ਨਾਲ, ਫਿਰ ਟਾਈਪ ਕਰਦੇ ਹਾਂ, ਫਿਰ ਪੜ੍ਹਦੇ ਹਾਂ, ਫਿਰ ਕੱਟਦੇ ਹਾਂ, ਫਿਰ ਲਿਖਦੇ ਹਾਂ। ਇਹ ਤੁਹਾਡੀ ਜਿਹੜੀ ਹੈਗੀ ਆ ਇੱਕ ਤਰ੍ਹਾਂ ਦਾ ਵਿਜ਼ਡਮ ਆ, ਤੁਹਾਡੀ ਸਿਆਣਪ ਆ ਕਿ ਤੁਸੀਂ ਸਹੀ ਚਲਾਉਣੇ ਹੋ। ਇੱਕ ਐਡਿਟ ਇਹ ਹੁੰਦਾ ਕਿ ਸਪੋਜ਼ ਕਰੋ ਮੈਂ ਇਹ ਗੱਲ ਕਰ ਰਿਹਾ ਹੈਗਾ, ਮੇਰਾ ਮੂੰਹ ਕੁਝ ਹੋਰ ਬੋਲ ਰਿਹਾ, ਤੁਸੀਂ ਮੇਰੀ ਪੁਰਾਣੀ ਗੱਲ ਲਿਆ ਕੇ ਵਿੱਚ ਪਾ ਦਿਓ।
ਬਿਲਕੁਲ।
ਇਹਦਾ ਮਤਲਬ ਇਹ ਨਹੀਂ ਵੀ ਗੱਲ ਮੇਰੀ ਨਹੀਂ ਹੈਗੀ, ਗੱਲ ਤਾਂ ਮੇਰੀ ਹੈ, ਮੈਂ ਇੱਥੇ ਬੋਲਿਆ ਜਾਂ ਉੱਥੇ ਬੋਲਿਆ ਹੈਗਾ। ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਹਨੇ ਸਿੱਧੂ ਬਲਕਾਰ ਨੇ ਜਿਹੜਾ ਕੀਤਾ ਹੈਗਾ, ਉਹ ਆਪਦੇ ਗੁਨਾਹ ਤੇ ਆਪਦੀ ਕਰਤੂਤ ਛੁਪਾਉਣ ਲਈ ਇੱਕ ਸੱਚੇ ਸੁੱਚੇ ਪੱਤਰਕਾਰ ਤੇ ਝੂਠਾ ਪਰਚਾ ਦਰਜ ਕੀਤਾ। ਇਹ ਬਲਕਾਰ ਸਿੱਧੂ ਦੇ ਨਾਲ ਨਾਲ ਜਿਹੜਾ ਹੈਗਾ ਸਰਕਾਰ ਨੂੰ ਇਹ ਪਰਚਾ ਮਹਿੰਗਾ ਪਊਗਾ। ਕਾਨੂੰਨ ਦੀ ਇਸ ਤਰ੍ਹਾਂ ਦੁਰਵਰਤੋਂ ਜੇ ਹੋਣੀ ਸੀ ਤੇ ਫਿਰ ਅਕਾਲੀ ਕਾਂਗਰਸੀਆਂ ਜਾਂ ਬਾਕੀਆਂ 'ਚ ਕੀ ਫਰਕ ਸੀ? ਮਤਲਬ ਸਰਕਾਰ ਨੇ ਸਿਰੇ ਦੀ ਨਲਾਇਕੀ ਕੀਤੀ ਹੈ, ਕੋਈ ਲੀਗਲ ਓਪੀਨੀਅਨ ਨਹੀਂ ਲਿਆ, ਕਿਉਂਕਿ ਜਿਹੜਾ ਸਾਈਬਰ ਕ੍ਰਾਈਮ ਹੈਗਾ ਉਹਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਵੀਡੀਓ ਫੋਰਜ ਕੀਤੀ ਹੈ, ਆਡੀਓ ਫੋਰਜ ਕੀਤੀ ਹੈ, ਕਿਹਨੇ ਕੀਤੀ ਹੈ, ਕਿਵੇਂ ਕੀਤੀ ਹੈ, ਕਿਹੜੀ ਗੱਲ ਫੋਰਜ ਕੀਤੀ ਹੈ, ਕਿਹੜੀ ਗੱਲ ਫੋਰਜ ਕੀਤੀ ਹੈ, ਜਾਂ ਉਹ ਦੱਸੇ ਕਿ ਆਹ ਗੱਲ ਤਾਂ ਮੈਂ ਬੋਲੀ ਨਹੀਂ। ਸਪੋਜ਼ ਕਰੋ ਮੈਂ ਸੌ ਗੱਲ ਕਰ ਰਿਹਾ, ਮੈਂ ਕਹਿੰਦਾ ਯਾਰ ਅੱਠ ਗੱਲਾਂ ਤਾਂ ਮੇਰੀਆਂ ਹੈਗੀਆਂ, ਆਹ ਬਾਰਾਂ ਗੱਲਾਂ ਤੁਸੀਂ ਜਿਹੜੀਆਂ ਹੈਗੀਆਂ ਗਲਤ ਪਾਈਆਂ। ਬਿਲਕੁਲ ਐਫ ਆਈ ਆਰ ਦੇ ਵਿੱਚ ਇਹ ਦਰਜ ਨਹੀਂ ਹੈਗਾ। ਐਫ ਆਈ ਆਰ ਆਪਦੇ ਆਪ 'ਚ ਸ਼ੋਅ ਕਰਦੀ ਹੈ ਕਿ ਮਨਿੰਦਰਜੀਤ ਨੂੰ ਚੁੱਪ ਕਰਾਉਣ ਲਈ, ਉਹਨੂੰ ਉਲਝਾਉਣ ਲਈ ਜਾਣ ਕੇ ਇੱਕ ਇਸ ਤਰ੍ਹਾਂ ਦਾ ਪਰਚਾ ਕੀਤਾ ਜਿਹਦਾ ਸਿਰ ਨਹੀਂ ਪੈਰ ਨਹੀਂ ਹੈਗਾ। ਇਹੋ ਜਿਹੀਆਂ ਪਰਚੀਆਂ ਜਿਹੜੀਆਂ ਉਹ ਪੱਤਰਕਾਰਾਂ ਤੇ ਪਹਿਲਾਂ ਵੀ ਦਰਜ ਹੁੰਦੀਆਂ ਆਈਆਂ, ਅੱਗੇ ਵੀ ਹੁੰਦੀਆਂ ਰਹਿਣਗੀਆਂ, ਪਰ ਇਸ ਦਾ ਜਿਹੜਾ ਸਿੱਟਾ ਹੈਗਾ ਉਹ ਸਰਕਾਰ ਨੂੰ ਤੇ ਐਮਐਲਏ ਨੂੰ ਭੁਗਤਣਾ ਪਊਗਾ। ਬਲਕਿ ਐਮਐਲਏ ਇਸ ਗੱਲ ਲਈ ਤਿਆਰ ਰਵੇ, ਜਿਹੜੀ ਉਹਨੇ ਸ਼ਬਦਾਵਲੀ ਬੋਲੀ ਹੈਗੀ ਆ, ਇਹਦੀ ਵੌਇਸ ਟੈਸਟਿੰਗ ਹੋ ਜੂਗੀ, ਸਭ ਕੁਝ ਹੋ ਜੂਗਾ, ਪਤਾ ਲੱਗ ਜੂਗਾ।
ਮਨਿੰਦਰਜੀਤ ਜਿਹੜਾ ਹੈਗਾ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਤਿਆਰ ਆ। ਜੇ ਕੋਈ ਆਫੀਸਰ, ਜੇ ਕੋਈ ਪੁਲਿਸ ਚਾਹੁੰਦੀ ਆ ਤਾਂ ਸਾਨੂੰ ਰਾਤ ਗਿਆਰਾਂ ਵਜੇ ਦਾ ਪਰਚਾ ਦਰਜ ਹੋਇਆ, ਸਾਨੂੰ ਬੁਲਾਓ, ਅਸੀਂ ਕਿੱਥੇ ਆਉਣਾ।
ਜਸ ਭਾਈ, ਮੈਂ ਇਹੀ ਸਵਾਲ ਕਰਨਾ ਚਾਹੁੰਦਾ ਸੀ ਕਿ ਰਾਤ ਸਵਾ ਗਿਆਰਾਂ ਵਜੇ ਦਾ ਪਰਚਾ ਦਰਜ ਹੁੰਦਾ, ਪਰ ਅੱਜ ਦੀ ਵੀ ਜੇ ਗੱਲ ਕਰੀਏ, ਮਤਲਬ ਸ਼ਾਇਦ ਬਾਰਾਂ ਵਜੇ ਤੋਂ ਬਾਅਦ ਸਾਨੂੰ ਵੀ ਪਤਾ ਲੱਗਦਾ, ਤੁਹਾਨੂੰ ਵੀ ਸ਼ਾਇਦ ਬਾਰਾਂ ਇੱਕ ਵਜੇ ਤੋਂ ਬਾਅਦ ਪਤਾ ਲੱਗਦਾ। ਇਹ ਇੰਨਾ ਸਮਾਂ ਲੁਕਾਇਆ ਜਾਣਾ, ਛੁਪਾਇਆ ਜਾਣਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਸਰ ਤੁਹਾਡੇ ਵਿੱਚ ਦਹਿਸ਼ਤ ਪੈਦਾ ਕਰਨੀ ਹੈ।
ਹੂੰ
ਕੋਈ ਫਾਂਸੀ ਨਹੀਂ ਲੱਗ ਜਾਣੀ ਹੈਗੀ ਇਹਦੇ 'ਚ। ਤੇ ਕਾਨੂੰਨੀ ਪ੍ਰਕਿਰਿਆ, ਪਰਚਾ ਦਰਜ ਹੋ ਗਿਆ, ਅਸੀਂ ਥਾਣੇ ਵੀ ਚਲੇ ਜਾਵਾਂਗੇ, ਇਨਵੈਸਟੀਗੇਸ਼ਨ ਵੀ ਜੁਆਇਨ ਕਰ ਲਾਂਗੇ, ਕੇਸ ਵੀ ਲੜ ਲਾਂਗੇ ਔਰ ਇਹ ਗੱਲ ਸਾਬਤ ਵੀ ਕਰ ਦਾਂਗੇ ਕਿ ਇਹ ਆਡੀਓ ਐਡਿਟ ਕੀਤੀ ਗਈ ਹੈ, ਕਿ ਉਹਦੇ ਫੋਨ 'ਚ ਉਹਦੇ ਦੋਸਤ ਨਾਲ ਰਿਕਾਰਡ ਹੋਈ ਆ। ਇਹ ਜਿਹੜਾ ਇੰਨੇ ਗੰਦੇ ਸ਼ਬਦ ਬੋਲ ਰਿਹਾ ਵੀ ਕੀ ਇਹ ਜਾਲੀ ਆ ਕਿ ਸੱਚੇ ਆ, ਸਭ ਸਾਬਤ ਹੋ ਜਾਊਗਾ। ਪੁਲਿਸ ਦੀ ਡਿਊਟੀ ਬਣਦੀ ਸੀ ਕਿ ਇਸ ਆਡੀਓ ਨੂੰ ਘੱਟੋ ਘੱਟ ਇੱਕ ਮਨਿੰਦਰ ਨੂੰ ਜ਼ਰੂਰ ਵਿਖਾਉਂਦੇ ਔਰ ਉਹਨੂੰ ਇੰਟਰੋਗੇਸ਼ਨ ਕਰਦੇ, ਭਾਈ ਵੀ ਆ ਤੂੰ ਦੱਸ ਇਹ ਐਡਿਟ ਕੀਤਾ। ਉਹਦਾ ਫੋਨ ਲੈਂਦੇ, ਜਿਹੜੇ ਬੰਦੇ ਦੇ ਫੋਨ 'ਚ ਰਿਕਾਰਡਿੰਗ ਹੋਈ ਉਹਦਾ ਫੋਨ ਲੈਂਦੇ, ਮਨਿੰਦਰ ਦਾ ਫੋਨ ਲੈਂਦੇ, ਪੰਜਾਂ ਮਿੰਟਾਂ 'ਚ ਪਤਾ ਲੱਗ ਜਾਣਾ ਸੀ। ਠੀਕ ਹੈ, ਇਹਨਾਂ ਨੇ ਬਲਕਾਰ ਸਿੱਧੂ ਦਾ ਫੋਨ ਕਬਜ਼ੇ 'ਚ ਨਹੀਂ ਲਿਆ। ਮੇਰੀ ਬੇਨਤੀ ਕਿ ਹੁਣੇ ਉਹਦਾ ਫੋਨ ਕਬਜ਼ੇ 'ਚ ਲੈਣ, ਫਿਰ ਪਤਾ ਲੱਗੂਗਾ ਕੌਣ ਕੀ ਬੋਲਿਆ ਹੈਗਾ। ਬਲਕਾਰ ਸਿੱਧੂ ਦਾ ਫੋਨ ਵੀ ਬੰਦ ਹੋਊਗਾ, ਤੁਸੀਂ ਫੋਨ ਕਰਕੇ ਵੇਖ ਲਓ, ਉਹ ਹੁਣ ਆਪਦਾ ਸੈੱਟ ਬਦਲੂਗਾ।
ਅੱਛਾ, ਵਰਸ਼ਨ ਦੇ ਲਈ ਮਨਿੰਦਰਜੀਤ ਦੇ ਵੱਲੋਂ ਫੋਨ ਬਲਕਾਰ ਸਿੰਘ ਸਿੱਧੂ ਨੂੰ ਲਾਏ ਜਾਂਦੇ ਇਸ ਦੇ ਕੇਸ ਦੇ ਬਾਬਤ ਵਰਸ਼, ਕਿਉਂਕਿ ਇਹ ਹੁੰਦਾ ਨਾ ਕਿ ਦੋਨੋਂ ਪਾਸੇ ਦਾ ਖਬਰ ਲੈ ਕੇ।
ਵੇਖੋ ਸਰ, ਦੋ ਗੱਲਾਂ।
ਹੂੰ
ਇੱਕ ਕੋਈ ਅਫਵਾਹ ਫੈਲ ਗਈ ਹੈਗੀ ਕਿ ਜੱਸ ਨੇ ਇਹਦੇ ਥੱਪੜ ਮਾਰਿਆ ਜਾਂ ਥੱਪੜ ਨਹੀਂ ਮਾਰਿਆ।
ਜੀ
ਇੱਕ ਤੁਹਾਡੀ ਰਿਕਾਰਡ ਹੈਗਾ, ਡਿਜੀਟਲ ਰਿਕਾਰਡ ਆ, ਤੁਸੀਂ ਬੋਲ ਰਹੇ ਹੋ, ਤੁਸੀਂ ਉਸ ਗੱਲ ਤੋਂ ਝੂਠ ਮਾਰਨਾ, ਸੌਰੀ ਮਾਰੋ, ਤੁਸੀਂ ਭੱਜ ਨਹੀਂ ਸਕਦੇ। ਜੋ ਜੋ ਮੇਰੀ ਗੱਲ ਦਾ ਰਿਕਾਰਡ ਹੈ, ਮੈਂ ਤੁਹਾਨੂੰ ਹੁਣ interview ਦੇ ਰਿਹਾ, ਕੱਲ ਨੂੰ ਮੈਂ ਮੁੱਕਰੂੰਗਾ, ਇਹ ਮੇਰਾ ਝੂਠ ਹੈ, ਠੀਕ ਹੈ ਨਾ? ਦੂਜੀ ਗੱਲ ਇਹ ਹੈ ਕਿ ਮੈਂ ਤੁਹਾਨੂੰ ਦੱਸਦਾ ਕਿ ਸਾਈਬਰ ਕ੍ਰਾਈਮ ਹਰ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ, ਉੱਥੇ ਇੰਨੇ ਗੰਭੀਰ ਕੰਪਲੇਂਟਸ ਆਉਂਦੀਆਂ ਹੈਗੀਆਂ ਕਿ ਕਿਸੇ ਸਾਡੀ ਮੇਰੇ ਨਾਲ ਕਿਸੇ ਦੁਸ਼ਮਣੀ ਹੈਗੀ ਹੈ, ਮੈਂ ਉਹਦੀ ਕੁੜੀ ਦੀ ਫੇਸਬੁੱਕ ਤੋਂ ਫੋਟੋ ਲਾਈ, ਉਹਨੂੰ ਨਿਊਡ ਕਰਤਾ ਜਾਂ ਉਹਨੂੰ ਆਬਜੈਕਸ਼ਨੇਬਲ ਕਰਤਾ ਤੇ ਫੇਸਬੁੱਕ ਤੇ ਪਾਤੀ। ਮੈਂ ਮੈਂ ਐਡਵੋਕੇਟ ਆ, ਮੈਂ ਘੱਟੋ ਘੱਟ ਵੀਹ ਸ਼ਿਕਾਇਤਾਂ ਆਪ ਇਹੋ ਜਿਹੀਆਂ ਪੁਲਿਸ ਨੂੰ ਫਾਈਲ ਕੀਤੀਆਂ, ਅੱਜ ਤੱਕ ਕਿਸੇ ਬੰਦੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਇਹ ਇਸ ਨਵੇਂ ਕਾਨੂੰਨ 'ਚ ਜਿਹੜਾ ਬੀ ਐਨ ਐਸ ਬਣਿਆ, ਉਹਦੇ 'ਚ ਜਿਹੜਾ ਇਹਨਾਂ ਨੇ ਤਿੰਨ ਸੌ ਛੱਤੀ ਲਾਇਆ, I think ਇਹ ਪੰਜਾਬ ਦਾ ਫਸਟ ਕੇਸ ਹੈ।
ਹੂੰ
ਤਿੰਨ ਸੌ ਛੱਤੀ ਜਿਹੜੀ ਲਾਈ ਗਈ ਹੈ, ਮੇਰੇ ਹਿਸਾਬ ਨਾਲ ਘੱਟੋ ਘੱਟ ਬਠਿੰਡੇ ਤੇ ਜ਼ਿਲ੍ਹੇ 'ਚ ਤਾਂ ਇਹ ਪਹਿਲਾ ਕੇਸ ਆ। ਮੋਹਾਲੀ ਜ਼ਿਲ੍ਹੇ 'ਚ ਸ਼ਾਇਦ ਇੱਕ ਕੋਈ ਹੋਰ, ਟੋਟਲ ਤਿੰਨ ਐਫ ਆਈ ਆਰ ਦਰਜ ਹੋਈਆਂ, ਇੱਕ ਕੋਈ ਹੋਰ ਐਫ ਆਈ ਆਰ ਦਰਜ ਹੋਈ ਹੈ। ਤਾਂ ਮੈਨੂੰ ਇਹ ਲੱਗਦਾ ਕਿ ਅਸੀਂ ਇਸ ਪਰਚੇ ਦਾ ਵਿਰੋਧ ਕਰਦੇ ਜਾਂ ਨਹੀਂ ਕਰਦੇ, ਪਰ ਅਸੀਂ welcome ਕਰਦੇ ਹਾਂ ਜਿਹੜਾ ਇਹਦੀ ਇਨਵੈਸਟੀਗੇਸ਼ਨ ਕਰ ਰਿਹਾ। ਅਸੀਂ ਚਾਹੁੰਦੇ ਕਿ ਇਹਦੀ ਫੇਰ ਇਨਵੈਸਟੀਗੇਸ਼ਨ ਕਰੋ। ਜੇ ਮਨਿੰਦਰ ਕਸੂਰਵਾਰ ਆ ਤਾਂ ਉਹਨੂੰ ਸਜ਼ਾ ਤੋਂ ਕੋਈ ਨਹੀਂ ਬਚਾਊਗਾ, ਪਰ ਜੇ ਇਹ ਆਡੀਓ ਉਹ ਜਿਹੜਾ ਬਲਕਾਰ ਸਿੱਧੂ ਉਹਦੇ ਮੋਬਾਈਲ ਦੇ ਵਿੱਚ ਬਣੀ ਹੋਈ, ਜੇ ਉਸ ਬੰਦੇ ਨੇ ਰਿਕਾਰਡ ਕੀਤੀ ਹੋਈ ਔਰ ਇਹਦੇ ਨਾਲ ਕੋਈ ਛੇੜਛਾੜ ਨਾ ਹੋਈ, ਫਿਰ ਇਹਦੀ ਸਜ਼ਾ ਸਰਕਾਰ ਤੈਅ ਕਰੇ, ਅਦਾਲਤ ਤੈਅ ਕਰੇ, ਪੱਤਰਕਾਰ ਤੈਅ ਕਰਨ ਜਾਂ ਸਮਾਜ ਤੈਅ ਕਰੇ। ਕਿਉਂਕਿ ਇਹ ਗੱਲ ਐਡੀ ਛੋਟੀ ਨਹੀਂ ਹੈਗੀ ਕਿ ਇੱਕ ਬੰਦਾ ਵੀਹ ਸਾਲ ਉਹ ਤੀਹ ਸਾਲ ਕਲਾਕਾਰੀ ਕਰਦਾ ਰਿਹਾ ਹੈਗਾ, ਪੰਜਾਬ ਦੇ ਲੋਕਾਂ ਨੇ ਮਾਣ ਦਿੱਤਾ ਉਹਨੂੰ, ਸੌ ਕਿੱਲਾ ਉਹਨੇ ਗੀਤਕਾਰ ਤੋਂ ਜ਼ਮੀਨ ਬਣਾਈ ਹੈ, ਬਿਨਾਂ ਪੈਸਿਆਂ ਤੋਂ ਉਹਨੂੰ ਜਿਤਾਇਆ ਹੈਗਾ, ਕਿਸੇ ਨੇ ਸ਼ਰਾਬ ਨਹੀਂ ਪੀਤੀ, ਲੱਖਾਂ ਰੁਪਇਆ ਉਹਨੂੰ ਫੰਡ ਦਿੱਤਾ ਹੈਗਾ। ਔਰ ਉਹ ਕੁਰਸੀ ਤੇ ਬਹਿਣ ਤੋਂ ਬਾਅਦ ਉਹਦੀ ਜਿਹੜੀ ਭਾਸ਼ਾ ਹੈਗੀ ਹੈ, ਮੈਂ ਕਹਿੰਦਾ ਵੀ ਦਿਲ ਫਟੇ ਮੂੰਹ ਸਾਰਿਆਂ ਦੇ ਜਿਨ੍ਹਾਂ ਤੇ ਇਹੋ ਜਿਹੇ ਬੰਦੇ ਰਾਜ ਕਰਦੇ ਆ, ਜਿਹੜੇ ਆਪਦੇ ਦੋਸਤ ਦੀ ਵਾਈਫ ਬਾਰੇ ਤੁਸੀਂ ਸ਼ਾਇਦ ਵੀਡੀਓ ਸੁਣੀ ਕਿ ਨਹੀਂ, ਮੈਂ ਅੱਜ ਰੌਲਾ ਪੈਣ ਤੋਂ ਬਾਅਦ ਸੁਣੀ ਹੈ।
ਹੂੰ, ਬਿਲਕੁਲ। ਹੂੰ
ਔਰ ਇਹਦੇ ਨਾਲ ਜਿਹੜਾ ਪਰਚਾ ਦਰਜ ਹੋਣ ਨਾਲ ਬਲਕਾਰ ਸਿੱਧੂ ਜਿਹੜੀ ਮਿੱਟੀ ਮਾੜੀ ਮੋਟੀ ਰਹਿ ਗਈ ਸੀ, ਉਹ ਵੀ ਪੱਟੀ ਜਾਊਗੀ। ਇਹਦੇ ਸਿੱਟਿਆਂ ਲਈ ਸਾਰਿਆਂ ਨੂੰ ਤਿਆਰ ਰਹਿਣਾ ਚਾਹੀਦਾ। ਜੇ ਬਲਕਾਰ ਸਿੱਧੂ ਨੇ ਹੁਣ ਮਨਿੰਦਰ ਜੀ ਨਾਲ ਪੰਗਾ ਲਿਆ ਤਾਂ ਇਹ ਇੱਕ ਲੌਜੀਕਲ ਐਂਡ ਤੱਕ ਜਾਊਗਾ।
ਲੱਗਦਾ ਕਿ ਜਾਣਬੁੱਝ ਕੇ ਪ- ਜਿਵੇਂ ਜਿਸ ਤਰ੍ਹਾਂ ਦਾ ਮਨਿੰਦਰ ਬੋਲਦਾ ਰਹਿੰਦਾ ਹੈ, ਲੱਗਦਾ ਕਿ ਇੱਕ ਪੋਲੀਟੀਕਲ ਇੱਕ ਪੋਲੀਟੀਕਲ ਐਮਐਲਏ ਨਹੀਂ, ਹੋਰ ਵੀ ਕੁਝ ਕੁਝ ਨਾ ਕੁਝ ਕੜੀਆਂ ਜੁੜਨਗੀਆਂ।
ਠਿੱਠ ਕਰਨ ਲਈ ਮਨਿੰਦਰ ਨੂੰ- ਮੈਂ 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 ਕਹਿੰਦਾ ਕਿ ਇਹ- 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 ਇਹਨੂੰ ਹੰਟ ਕਰਨਾ ਕਹਿੰਦੇ ਆ ਕਿ ਸਪੋਜ਼ ਕਰਕੇ ਤੂੰ ਮੈਨੂੰ ਪਸੰਦ ਨਹੀਂ ਆ ਰਿਹਾ, ਅਗਲਾ ਕਹਿੰਦਾ ਤੇ ਨਿਗਾਹ ਰੱਖੋ ਯਾਰ, ਆਪਾਂ ਨੂੰ ਠੋਕਣਾ ਕਿਤੇ।
ਓਕੇ ਮਤਲਬ ਮੌਕਾ ਲੱਭਿਆ ਉਹਨਾਂ ਨੇ।
ਇਹ ਇਹ ਠੋਕਣ ਵਾਲੀ ਪ੍ਰਕਿਰਿਆ ਮੌਕਾ ਮੌਕਾ ਤਾਂ ਹੈ ਨਹੀਂ ਸੀ, ਪਰ ਮੌਕਾ ਉਹਨਾਂ ਨੇ ਮੌ- ਹਾਂ, ਉਹਨਾਂ ਨੇ ਮੌਕਾ ਬਣਾਇਆ ਵੀ ਸ਼ਾਇਦ ਅਸੀਂ ਐਂ ਕਰਕੇ ਅਸੀਂ ਫੱਟੇ ਚੱਕ ਦਾਂਗੇ, ਪਰ ਕੋਈ ਗੱਲ ਨਹੀਂ, ਹੁਣ ਰੌਲਾ ਪੈ ਗਿਆ, ਅਸੀਂ ਮੈਦਾਨ ਦੇ ਵਿੱਚ ਆ, ਪਰਚੇ ਦਰਜ ਹੋ ਗਏ, ਕੋਈ ਗੱਲ ਨਹੀਂ, ਦੇਸ਼ ਦੇ ਕਾਨੂੰਨ ਮੁਤਾਬਕ ਪਰਚਾ ਦਰਜ ਹੋਇਆ, ਦੇਸ਼ ਦੇ ਕਾਨੂੰਨ ਮੁਤਾਬਕ ਰੱਦ ਵੀ ਹੋਊਗਾ ਔਰ ਜਿਨ੍ਹਾਂ ਨੇ ਦਰਜ ਕਰਵਾਇਆ ਉਹੀ ਰੱਦ ਕਰਾਉਣਗੇ ਤੇ ਮੈਂ ਤੁਹਾਨੂੰ ਚੀਕਾਂ ਮਾਰਦੇ ਵਿਖਾ ਦੂੰਗਾ।
ਹਾਂ, ਹਾਂ। ਉਹਨਾਂ ਨੂੰ ਲੱਗਿਆ ਵੀ ਬਣਾਇਆ, ਬਣਾਇਆ, ਮੌਕਾ ਬਣਾਇਆ। ਬਣਾਇਆ, ਜੀ, ਸੋ ਮੇਰੇ ਨਾਲ ਐਡਵੋਕੇਟ ਭਾਈ ਜਾਸੂਰੀ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਮਨਿੰਦਰ ਤਿਆਰ ਹੈ, ਪਰ ਉਹ ਵੀ ਤਿਆਰ ਰਹਿਣ ਜਿਨ੍ਹਾਂ ਦੇ ਵੱਲੋਂ ਇਹ ਇਨਵੈਸਟੀਗੇਸ਼ਨ ਦੇ ਲਈ, ਉਹ ਵੀ ਜਿਹੜੇ ਹੈਗੇ ਆ ਤਿਆਰ ਰਹਿਣ। ਤਾਂ ਉਹ ਕਹਿੰਦੇ ਨੇ ਕਿ ਅਸੀਂ ਇਹ ਪਰਚਾ ਤੁਹਾਨੂੰ ਰੱਦ ਕਰਵਾ ਕੇ ਦੇਵਾਂਗੇ।
ਕਹਿੰਦਾ ਐਮਐਲਏ ਤੂੰ ਹੈ ਕਿ ਮੈਂ ਕਿਵੇਂ
ਜੁੜੇ ਰਹੋ ਆਰਐਮਬੀ ਟੈਲੀਵਿਜ਼ਨ ਦੇ ਨਾਲ। ਹੁਣ ਆਪਣੇ ਦੋਸਤ ਜਸ ਕਰੇ ਬੰਦੇ ਇਜਾਜ਼ਤ।